ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਜਿਹੜਾ ਮੁੱਦਾ ਹੈ, ਇਹ ਮੁੱਦਾ ਹੈ ਫੈਕਟਰੀਆਂ ਦੇ ਵਿੱਚ ਆਪਣੇ ਪੰਜਾਬੀ ਜਿਹੜੇ ਕੰਮ ਕਰਦੇ ਆ, ਉਸ ਵਿਸ਼ੇ ਤੇ ਹੈ। ਆਪਣੇ ਨਾਲ ਹੈ ਭਾਈ ਗੁਰਦਾਸ ਸਿੰਘ ਫੁੱਲੋਂ ਮਿੱਠੀ, ਇਹਨੇ ਵੀ ਫੈਕਟਰੀਆਂ ਦੇ ਵਿੱਚ ਕੰਮ ਕੀਤਾ ਹੋਇਆ ਤੇ ਆਪਾਂ ਇਹ ਤੋਂ ਪੁੱਛਦੇ ਹਾਂ। ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਤੁਸੀਂ ਫੈਕਟਰੀਆਂ ਦੇ ਵਿੱਚ ਕੰਮ ਕੀਤਾ, ਤੁਹਾਡੇ ਨਾਲ ਕੀ ਕੀ ਧੱਕਾ ਹੁੰਦਾ ਤੇ ਕੀ ਕੀ ਮੰਨ ਕੇ ਚੱਲੀ ਉੱਥੇ? ਅਹ,
ਸਭ ਤੋਂ ਵੱਧ ਧੱਕਾ ਪੰਜਾਬੀਆਂ ਨਾਲ ਹੀ ਹੁੰਦਾ ਬਈ ਯਾਰ।
ਅੱਛਾ ਜੀ।
ਪਹਿਲੀ ਗੱਲ ਤਾਂ ਪੰਜਾਬੀ ਬੰਦੇ ਨੂੰ ਛੇਤੀ ਛੇਤੀ ਰੱਖਦੇ ਨਹੀਂ।
ਅੱਛਾ।
ਜੇ ਬਾਹਰਲਾ ਬੰਦਾ ਆ ਜੇ ਤਾਂ ਉਹਨੂੰ ਤਾਂ ਕੁਝ ਨਹੀਂ ਪੁੱਛਦੇ, ਬੇਸ਼ੱਕ ਦੀ ਉਹ ਯਾਰ ਸਾਲਾ ਬੰਦਾ ਮਾਰ ਕੇ ਕਿਉਂ ਨਾ ਆਇਆ ਹੋਵੇ।
ਹਾਂ। ਹਾਂ। ਅੱਛਾ।
ਤੇ ਜੇ ਪੰਜਾਬੀ ਬੰਦਾ ਹੈ, ਉਹਨੂੰ ਕਹਿੰਦੇ ਤੂੰ ਸਰਪੰਚ ਤੋਂ ਲਿਖਾ ਕੇ ਲਿਆ ਜਾਂ ਪੁਲਿਸ ਤੋਂ ਜਾ ਕੇ ਉਹ ਕਰਾ ਕੇ ਲਿਆ ਆਪਦੀ ਇਨਕੁਆਰੀ।
ਹਾਂ।
ਫੇਰ ਉਹਨੂੰ ਭਕਾਈ ਕਰਾਈ ਜਾਂਦੇ ਆ ਮਹੀਨਾ ਵੀਹ ਦਿਨ, ਫੇਰ ਕਿਤੇ ਜਾ ਕੇ ਮਸਾ ਰੱਖਦੇ ਆ।
ਹੂੰ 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 ਅੱਛਾ।
ਫੇਰ ਵੀ ਉਹ ਤੋਂ ਇੰਨਾ ਔਖਾ ਕੰਮ ਲੈਂਦੇ ਆ ਵਿਚਾਰੇ ਤੋਂ, ਤੇ ਸ- ਪੈਸੇ ਵੀ ਕੁਝ ਵੀ ਨਹੀਂ ਮਿਲਦੇ ਉਹਨੂੰ।
ਹੂੰ ਨਹੀਂ, ਪੈਸੇ ਜਿਹੜੀ ਤਨਖਾਹ ਹੈ ਇਹ ਪਰਦੇਸੀ ਦੀ ਵੱਧ ਹੈ ਜਾਂ ਪੰਜਾਬੀਆਂ ਦੀ ਵੱਧ ਹੈ?
ਪੰਜਾਬੀਆਂ ਦੀ ਤਾਂ ਉਦੋਂ ਅੱਧੀ ਆ ਬਾਈ
ਜਿੰਨੀ ਪਰਦੇਸੀਆਂ ਦੀ ਹੈ।
ਜਿੰਨੀ ਪਰਦੇਸੀਆਂ ਦੀ ਹੈ। ਲੱਖਾਂ ਰੁਪਈਆਂ ਚ ਤਨਖਾਹ ਹੈ ਉਹਨਾਂ ਦੀ, ਤੇ ਆਪਣੇ ਬੰਦਿਆਂ ਦੀ ਹੈਗੀ ਦਸ ਹਜ਼ਾਰ ਰੁਪਈਏ ਤੋਂ ਵੱਧ ਨਹੀਂ।
ਅੱਛਾ। ਅੱਛਾ, ਦਸ ਪੰਦਰਾਂ ਰੱਖ ਲਓ ਚਲੋ।
ਵਿੱਚ ਤਾਂ ਪਚਾਸੀ ਪਚਾਸੀ ਸੌ ਰੁਪਈਏ ਤੇ ਵੀ ਲੱਗੇ ਆ ਵਿਚਾਰੇ ਯਾਰ।
ਅੱਛਾ। ਅੱਛਾ ਜੀ।
ਹਾਂ
ਤੇ ਜਿਹੜੇ ਇਹ ਅਮ, ਸੋ- ਗਿਣਤੀ ਦੇ ਵਿੱਚ ਪਰਦੇਸੀ ਵੱਧ ਹੈ ਫੈਕਟਰੀਆਂ ਦੇ ਵਿੱਚ ਜਿਹੜੀਆਂ ਪੰਜਾਬ ਦੇ ਵਿੱਚ ਬਣੀਆਂ ਖਾਸ ਕਰਕੇ, ਇਹਨਾਂ 'ਚ ਪਰਦੇਸੀ ਵੱਧ ਹੈ ਜਾਂ ਆਪਣੇ ਪੰਜਾਬੀ ਵੱਧ ਹੈ?
ਹਾਂ, ਆਪਣੇ ਪੰਜਾਬੀ ਤਾਂ ਤੀਹ ਕੁ ਪਰਸੈਂਟ ਹੈ, ਤੇ ਉਹ ਵੀ ਘੱਟਾ ਢੋਂਦੇ ਆ।
ਅੱਛਾ।
ਸੱਤਰ ਪਰਸੈਂਟ ਤਾਂ ਪ੍ਰਵਾਸੀ ਹੈ।
ਘੱਟਾ ਮਤਲਬ ਸਮਝਿਆ ਨਹੀਂ ਮੈਂ।
ਘੱਟਾ ਕੀ, ਹੁਣ ਆਪਣੇ ਪੰਜਾਬੀ ਹੈ, ਉਹਨਾਂ ਤੋਂ ਜਿੰਨਾ ਔਖਾ ਵੱਧ ਕੰਮ ਔਖਾ ਜਿਹੜਾ ਉਹ ਕਰਵਾਉਂਦੇ ਆ, ਤੇ ਲੇਬਰ ਹੀ ਕਰਾਉਂਦੇ ਆ ਯਾਰ, ਸਾਰੀ ਸਾਰਾ ਦਿਨ ਲੇਬਰ ਹੀ ਕਰਾਈ ਜਾਂਦੇ ਆ।
ਹਾਂ। ਅੱਛਾ ਅੱਛਾ। ਜਾਣੀ ਕਿ ਜਿਹੜਾ ਲੇਬਰ ਦਾ
ਉਹ ਉਹ ਰਹਿੰਦੇ ਆ ਕੁਰਸੀਆਂ ਤੇ,
ਤੇ ਜਿਹੜਾ ਮੇਨ ਲਿਖਤੀ ਪੜ੍ਹਤੀ ਮੇਨ ਕੰਮ ਹੁੰਦਾ ਉਹ।
ਉਹ ਬਾਹਰਲੇ ਬੰਦੇ ਪ੍ਰਵਾਸੀ ਆ ਜਿਹੜੇ ਉਹ ਕਰਦੇ ਆ।
ਅੱਛਾ, ਤੇ ਫਿਰ ਇਹਦੇ ਵਿੱਚ ਉਹ ਤੁਹਾਡੇ ਤੇ ਜਿਹੜੀ ਦੇਖ ਰੇਖ ਹੁੰਦੀ ਹੈ, ਇਹ ਕੌਣ ਕਰਦਾ, ਪੰਜਾਬੀ ਹੁੰਦਾ ਹੈ ਜਾਂ ਮੰਨ ਕੇ ਚੱਲੀ ਉਹ ਵੀ ਪਰਦੇਸੀ ਹੁੰਦਾ?
ਪੰਜਾਬੀ ਤਾਂ ਮੰਨ ਲਿਆ ਵੀ ਹੁੰਦਾ ਹੈ, ਪਰ ਪੰਜਾਬੀ ਦੇ ਉੱਤੇ ਤਾਂ ਉਹ ਪ੍ਰਵਾਸੀ ਬੈਠੇ ਆ ਨਾ।
ਹਾਂ।
ਸਾਡੇ ਉੱਤੇ ਲਾ ਦੇਣਗੇ ਛੋਟਾ ਮੋਟਾ ਅਫਸਰ ਪੰਜਾਬੀ, ਪਰ ਉਦੋਂ ਜਿਹੜਾ ਵੱਡਾ ਉਹ ਪ੍ਰਵਾਸੀ ਹੈ, ਉਹ ਤੇ ਵੀ ਰੋਹ ਮਾਰਦਾ ਉਹ, ਉਹਨਾਂ ਤੇ ਵੀ ਰੋਹ ਮਾਰਦਾ ਹੈ।
ਅੱਛਾ। ਹਾਂ। ਅੱਛਾ ਜੀ।
ਤੇ ਬਾਕੀ ਹੋਰ ਹੈ, ਆਪਣਾ ਪੰਜਾਬ ਦਾ ਬੰਦਾ ਕਿਤੇ ਜਾ ਕੇ ਫੋਰ ਸਟੇਟ ਦੇ ਵਿੱਚ ਮਰਲਾ ਥਾਂ ਨਹੀਂ ਲੈ ਸਕਦਾ।
ਹੂੰ। ਹਾਂ। ਹੂੰ ਹੂੰ ਹੂੰ
ਆਪਣੇ ਜਿੱਥੋਂ ਮਰਜ਼ੀ ਦਿੱਲੀ ਦੱਖਣ ਦਾ ਆਵੇ ਤੇ ਆਪਣੇ ਕੁਸੀ ਲੈ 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 ਕੇ।
ਹੂੰ ਇਹ ਜਿਹੜੇ ਪ੍ਰਵਾਸੀ ਆ ਇੱਥੇ ਆਪਦੇ ਘਰ ਵਾਸਤੇ ਜ਼ਮੀਨਾਂ ਜਾਇਦਾਦਾਂ ਲੈ ਰਹੇ ਹੈ ਜਿਹੜੇ ਤੁਹਾਡੇ ਨਾਲ ਕੰਮ ਕਰ ਰਹੇ ਆ?
ਸਭ ਕੁਝ ਬਾਈ ਇਹਨਾਂ ਨੇ ਤਾਂ ਕੋਠੀਆਂ ਪਾ ਰੱਖੀਆਂ, ਬੰਗਲੇ ਬੰਗਲੇ ਬਣਾ ਰਹੇ ਆਪਣੇ ਪੰਜਾਬ ਦੇ ਵਿੱਚ।
ਅੱਛਾ ਜੀ।
ਹਾਂ,
ਅਸੀਂ ਨਾ ਪੰਜਾਬ ਸਰਕਾਰ ਨੂੰ ਅਪੀਲ ਹੀ ਕਰਦੇ ਹਾਂ, ਜਿੰਨੀਆਂ ਆਪਣੇ ਫੈਕਟਰੀਆਂ ਬਣੀਆਂ ਹੋਈਆਂ, ਜਿੰਨੀਆਂ ਆਪਣੇ ਏਰੀਏ ਦੇ ਵਿੱਚ ਵੱਧ ਤੋਂ ਵੱਧ ਫੈਕਟਰੀਆਂ ਬਣੀਆਂ, ਉੱਥੇ ਪੰਜਾਬੀ ਮੁੰਡਿਆਂ ਨੂੰ ਘੱਟ ਤਨਖਾਹਾਂ ਤੇ ਰੱਖਿਆ ਜਾਂਦਾ ਜਾਂ ਉਹਨਾਂ ਤੋਂ ਇਹੋ ਜਿਹੇ ਕੰਮ ਕਰਾਏ ਜਾਂਦੇ ਆ ਜਿਹੜੇ ਮੰਨ ਕੇ ਚੱਲੀ ਵੀ ਉਹਨਾਂ ਦੇ ਕਾਬਲ ਹੀ ਨਹੀਂ। ਬਾਹਲੇ ਪੜ੍ਹੇ ਲਿਖਿਆਂ ਤੋਂ ਵੀ ਲੇਬਰ ਦਾ ਕੰਮ ਕਰਾਇਆ ਜਾਂਦਾ ਤੇ ਘੱਟ ਪੜ੍ਹੇ ਲਿਖੇ ਪ੍ਰਵਾਸੀ ਆ ਜਿਹੜੇ, ਉਹਨਾਂ ਨੂੰ ਮੇਨ ਕੁਰਸੀਆਂ ਤੇ ਬਹਾਇਆ ਜਾਂਦਾ। ਇਹੀ ਸਾਡਾ ਵਿਸ਼ਾ ਸੀਗਾ ਅੱਜ ਦਾ ਵੀ ਜਿੰਨੀ ਪੰਜਾਬ ਸਰਕਾਰ ਜੇਕਰ ਸਾਡਾ ਸੁਣਦੀ ਹੈ ਤਾਂ ਇਸ ਮੁੱਦੇ ਤੇ ਜ਼ਰੂਰ ਧਿਆਨ ਦੇਵੇ।
ਤੇ
ਜਿਹੜੇ ਬੇਰੁਜ਼ਗਾਰ ਮੁੰਡੇ ਫਿਰਦੇ ਆ ਉਹਨਾਂ ਨੂੰ ਕੰਮ ਮਿਲੇ ਫੈਕਟਰੀਆਂ ਦੇ ਵਿੱਚ, ਨਾ ਬਾਹਲਾ ਤਾਂ ਅਹ ਵੀ ਸਾਡੇ ਮੁੰਡਿਆਂ ਨੂੰ ਕੰਮ ਤਾਂ ਮਿਲੇ ਹੀ ਮਿਲੇ, ਪੰਜਾਹ ਪੰਜਾਹ ਪਰਸੈਂਟ ਤਾਂ ਹੋਣ ਹੀ, ਪੰਜਾਹ ਪਰਸੈਂਟ ਪੰਜਾਬੀ ਤੇ ਪੰਜਾਹ ਪਰਸੈਂਟ ਦੂਜੇ। ਇਹਨਾਂ ਫੈਕਟਰੀਆਂ ਦੇ ਵਿੱਚ ਜਿਹੜੇ ਰੱਖੇ ਜਾਂਦੇ ਆ, ਇੱਥੇ ਅੱਸੀ ਪਰਸੈਂਟ ਬਾਹਰਲੇ ਰੱਖੇ ਜਾਂਦੇ ਆ ਤੇ ਜਿਹੜੀਆਂ ਪੰਜਾਬ ਦੀਆਂ ਫੈਕਟਰੀਆਂ ਖਾਸ ਕਰ ਪੱਚੀ ਪਰਸੈਂਟ ਰੱਖੇ ਜਾਂਦੇ ਆ ਆਪਣੇ ਪੰਜਾਬ ਦੇ ਮੁੰਡੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਕੀ ਕਹਿਣਾ ਚਾਹੁੰਦਾ, ਆਪਣੇ ਪੰਜਾਬ ਦੇ ਹੀ ਖਾਂਦੇ ਆ, ਪੰਜਾਬ ਦੇ ਹੀ ਰਹਿੰਦੇ ਆ, ਪੰਜਾਬ 'ਚ ਹੀ ਰਹਿੰਦੇ ਆ, ਪੰਜਾਬ ਦੀ ਜਗ੍ਹਾ ਲੈ ਰਹੇ ਆ ਤੇ ਪੰਜਾਬੀਆਂ ਤੇ ਰੋਹ ਮਾਰ ਰਹੇ ਆ। ਇੱਕ ਜਿਹੜਾ ਹੋਰ ਆ, ਜਿਹੜਾ ਇਹ ਇਹੀ ਬੰਦੇ ਪ੍ਰਵਾਸੀ ਉਹਨਾਂ ਦਾ ਕਹਿ ਕੇ ਪੀਐਫ ਕੱਟਦੇ ਆ, ਸੌ ਕੁਛ ਕਰਦੇ ਆ, ਤੇ ਉਹਨਾਂ ਦਾ ਜੇ ਉਹਨਾਂ ਨੂੰ ਲੋੜ ਪੈ ਜੇ ਕਢਾਉਣ ਦੀ ਤੇ ਉਹਨਾਂ ਨੂੰ ਇਹ ਨੰਬਰ ਵੀ ਨਹੀਂ ਦਿੰਦੇ, ਉਹ ਕੋਡ ਵੀ ਨਹੀਂ ਦਿੰਦੇ, ਪਕਾਈ ਕਰਾਈ ਜਾਂਦੇ ਆ।
ਹਾਂ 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 ਹੂੰ ਹੂੰ ਹੂੰ।
ਮੇਰੇ ਖੁਦ ਦੇ ਪੈਸੇ ਅੱਜ ਛੇ ਅੱਠ ਅੱਠ ਨੌ ਮਹੀਨੇ ਹੋ ਗਏ ਲੌਂਕੇ ਪਿਆ ਨੂੰ, ਮੇਰੇ ਪੈਸੇ ਮੈਂ ਨਹੀਂ ਲੈ ਸਕਦਾ। ਦੱਸ,
ਦੇਖੋ ਜੀ ਕਿੱਡੀ ਧੱਕਾਸ਼ਾਹੀ ਹੈ, ਇੱਕ ਬਾਹਰੋਂ ਆ ਕੇ ਪਰਦੇਸੀ ਬੰਦਾ ਆ ਕੇ ਇੱਕ ਪੰਜਾਬੀਆਂ ਨੂੰ ਪਰੇਸ਼ਾਨ ਕਿਸ ਤਰੀਕੇ ਨਾਲ ਕਰਦਾ ਹੈ। ਇਹ ਮੁੰਡਾ ਕਹਿੰਦਾ ਮੇਰੇ ਅੱਠ ਮਹੀਨਿਆਂ ਤੋਂ ਕੋਈ ਫੰਡ ਹੁੰਦਾ ਇਹਨਾਂ ਦਾ, ਪੀਐਫ ਫੰਡ ਹੁੰਦਾ, ਉਹ ਵੀ ਨਹੀਂ ਮਿਲ ਰਿਹਾ।
ਛੇ ਹਜ਼ਾਰ ਰੁਪਈਆ ਮੈਂ ਕੋਲੋਂ ਵੀ ਭਰ ਚੁੱਕਿਆ, ਉਹਨਾਂ ਨੂੰ ਦਿੱਤਾ ਮੈਂ ਜਿਹੜੇ ਪੀਐਫ ਕੱਢਦੇ ਆ, ਫੇਰ ਵੀ ਮੇਰਾ ਪੀਐਫ ਨਹੀਂ ਨਿਕਲਿਆ। ਇੱਕ
ਛੇ ਹਜ਼ਾਰ ਤੁਸੀਂ ਉਹਨਾਂ ਨੂੰ ਮੰਨ ਕੇ ਚੱਲੋ ਰਿਸ਼ਵਤ ਦਿੱਤੀ ਹੈ ਜਾਂ?
ਰਿਸ਼ਵਤ ਨਹੀਂ ਉਹਨਾਂ ਨੇ ਉਹ ਲਿਆ। ਇੱਕ ਠੇਕੇਦਾਰ ਨੇ ਮੇਰੇ ਪੈਸੇ ਨਹੀਂ ਪਾਏ, ਚਾਰ ਠੇਕੇਦਾਰ ਬਦਲ ਗਏ ਮੇਰੇ ਕੰਮ ਕਰਦੇ ਦੇ, ਉਹ ਵੀ ਸਾਰੇ ਪ੍ਰਵਾਸੀ ਬੰਦੇ ਸੀ ਠੇਕੇਦਾਰ ਬਦਲੇ ਆ ਜਿਹੜੇ।
ਅੱਛਾ, ਠੀਕ ਹੈ। ਹਾਂ ਹਾਂ
ਇੱਕ ਬੰਦੇ ਇੱਕ ਠੇਕੇਦਾਰ ਨੇ ਮੇਰੇ ਪੈਸੇ ਨਹੀਂ ਪਾਏ, ਐ ਨਹੀਂ ਪਤਾ ਸੱਤ ਹਜ਼ਾਰ ਸੀ ਕਿ ਅੱਠ ਉਹਦੇ ਕੰਨੀ, ਉਹਨੇ ਮੇਰੇ ਪਾਏ ਨਹੀਂ।
ਹਾਂ। ਅੱਛਾ
ਉਹ ਪੈਸੇ ਮੈਂ ਆਪਦੇ ਪੱਲਿਓਂ ਪਾਏ ਆ, ਕਹਿੰਦੇ ਤੇਰੇ ਪੈਸੇ ਫੇਰ ਨਿਕਲਣਗੇ, ਪੈਸੇ ਤੇਰੇ ਵਾਪਸ ਆ ਜਾਣਗੇ।
ਅੱਛਾ, ਠੀਕ ਹੈ।
ਕਿੱਥੇ ਜਿਹੜਾ ਮੇਰਾ ਦੋ ਸੌ ਲੱਗਣਾ ਸੀ ਪੈਸੇ ਕਢਾਉਣ ਤੇ, ਉਹ ਕਹਿੰਦੇ ਬਈ ਅਸੀਂ ਤਿੰਨ ਹਜ਼ਾਰ ਰੁਪਇਆ ਲਵਾਂਗੇ, ਫੇਰ ਕੱਢ ਕੇ ਦੇਵਾਂਗੇ।
ਹਾਂ,
ਦੱਸ, ਆਹ ਧੱਕਾ ਉੱਥੇ।
ਆਹ ਧੱਕਾ ਜੀ ਪੰਜਾਬ ਦੀਆਂ ਫੈਕਟਰੀਆਂ 'ਚ, ਖਾਸ ਕਰ ਪੰਜਾਬ ਦੇ ਵਿੱਚ ਰਹਿੰਦੇ ਜਿਹੜੇ ਨੌਜਵਾਨ ਹੈ ਫੈਕਟਰੀਆਂ ਦੇ ਵਿੱਚ। ਹੁਣ ਗੌਰਮੈਂਟ ਕਹਿੰਦੀ ਹੈ ਤੁਹਾਡੇ ਵਾਸਤੇ ਅਸੀਂ ਫੈਕਟਰੀਆਂ ਲਾ ਰਹੇ ਹਾਂ, ਪੰਜਾਬ ਦੀ ਧਰਤੀ ਨੂੰ ਮੰਨ ਕੇ ਚੱਲੀ ਖੰਡਰਾਂ ਦੇ ਵਿੱਚ ਬਦਲਿਆ ਜਾ ਰਿਹਾ ਫੈਕਟਰੀਆਂ ਲਾ ਲਾ ਕੇ, ਤੇ ਇੱਥੇ ਨੌਜਵਾਨਾਂ ਨਾਲ ਕੀ ਧੱਕਾ ਹੁੰਦਾ ਉਹ ਕਦੇ ਪੰਜਾਬ ਗੌਰਮੈਂਟ ਨੇ ਆਪ ਜਾ ਕੇ ਦੇਖਿਆ ਫੈਕਟਰੀਆਂ ਦੇ ਵਿੱਚ? ਪੰਜਾਬੀ ਮੁੰਡੇ ਫੈਕਟਰੀਆਂ ਦੇ ਵਿੱਚ ਕਿਉਂ ਨਹੀਂ ਜਾਂਦੇ? ਉਹਨਾਂ ਨਾਲ ਹਰ ਵਕਤ ਯਾਰ ਧੱਕਾਸ਼ਾਹੀ ਹੁੰਦੀ ਹੈ। ਇਹੋ ਜਿਹੇ ਨੌਜਵਾਨ ਜਿਹੜੇ ਫੈਕਟਰੀਆਂ ਵਿੱਚ ਲੱਗੇ ਸੀ, ਇਹਨਾਂ ਦਾ ਬਾਹਰ ਨਿਕਲਣ ਦਾ ਮਕਸਦ ਇਹੀ ਹੈ ਵੀ ਇਹਨਾਂ ਨਾਲ ਨਜਾਇਜ਼ ਧੱਕਾ ਹੁੰਦਾ। ਪੰਜਾਬ ਗੌਰਮੈਂਟ ਨੂੰ ਅਪੀਲ ਹੀ ਕਰਦੇ ਆ ਵੀ ਇਹਨਾਂ ਦਾ ਜ਼ਰੂਰ ਕੁਛ ਨਾ ਕੁਛ ਕੀਤਾ ਜਾਵੇ। ਜਿਹੜੇ ਪੰਜਾਬੀ ਮੁੰਡੇ ਪੜ੍ਹੇ ਲਿਖੇ ਆ ਉਹਨਾਂ ਨੂੰ ਮੇਨ ਪੋਸਟਾਂ ਮਿਲਣੀਆਂ ਚਾਹੀਦੀਆਂ, ਨਾ ਕਿ ਲੇਬਰ ਦਾ ਕੰਮ ਮਿਲਣਾ ਚਾਹੀਦਾ। ਜਿੰਨੇ ਬਾਹਰੋਂ ਪੜ੍ਹ ਕੇ ਆਉਂਦੇ ਆ ਉਹਨਾਂ ਨੂੰ ਕਿਤੇ ਪੜ੍ਹੇ ਤਾਂ ਸਾਡੇ ਇੱਥੇ ਪੰਜਾਬ ਦੇ ਵਿੱਚ ਫਿਰਦੇ ਆ ਨੌਜਵਾਨ ਜਿਹੜੇ ਬੇਰੁਜ਼ਗਾਰ ਅੱਜ।
ਪੰਜਾਬੀ ਬੰਦਾ ਕੀ ਨਹੀਂ ਕਰ ਸਕਦਾ, ਸਭ ਕੁਝ ਕਰ ਸਕਦੇ। ਪੰਜਾਬੀ ਮੁੰਡਿਆਂ ਦੇ ਬਹੁਤ ਜ਼ਿਆਦਾ ਦਿਮਾਗ ਪਏ ਆ ਤੇ ਜ਼ਿਆਦਾ ਤੋਂ ਜ਼ਿਆਦਾ ਪੜ੍ਹੇ ਵੀ ਪਏ ਆ, ਸਭ ਕੁਝ ਕਰ ਸਕਦੇ ਆ, ਪਰ ਉਹਨਾਂ ਨੂੰ ਰੱਖਦੇ ਨਹੀਂ, ਭਕਾਈ ਕਰਾਈ ਜਾਂਦੇ ਆ, ਫਲਾਨੇ ਬੰਦੇ ਤੋਂ ਲਿਖਾ ਕੇ ਲਿਆ, ਢਿਉਂਕੇ ਤੋਂ ਲਵਾ ਕੇ ਲਿਆ, ਤੇ ਬਾਹਰ ਦਾ ਬੰਦਾ ਯਾਰ ਭਾਵੇਂ ਦਸ ਬੰਦੇ ਮਾਰ ਕੇ ਆਇਆ ਹੋਵੇ, ਉਹਨੂੰ ਕਿਹੜਾ ਦੇ ਰੱਖ ਲੈਂਦੇ ਆ।
ਹੂੰ ਪਰ ਉਸ ਪੋਸਟ ਤੇ ਨਹੀਂ ਰੱਖਿਆ। ਠੀਕ ਹੈ ਜੀ, ਚਲੋ।
ਤੇ ਜੇ ਕੋਈ ਗਲਤੀ ਹੋ ਜੇ ਮਾੜੀ ਮੋਟੀ ਪੰਜਾਬੀ ਬੰਦੇ ਤੋਂ ਤਾਂ ਉਹਨੂੰ ਕੱਢ ਦਿੱਤਾ ਜਾਂਦਾ ਹੈ, ਭਾਵੇਂ ਉਹ ਇਹਨਾਂ ਦੀਆਂ ਮਹੀਨਾ ਮਹੀਨਾ ਮਿੰਨਤਾਂ ਕਰੀ ਜਾਵੇ, ਉਹਨੂੰ ਰੱਖਿਆ ਨਹੀਂ ਜਾਂਦਾ।
ਹੂੰ ਹੂੰ ਅੱਛਾ, ਠੀਕ ਹੈ। ਮੁੜ ਕੇ ਰੱਖਿਆ ਨਹੀਂ ਜਾਂਦਾ,
ਪ੍ਰਵਾਸੀ ਬੰਦਾ ਚੱਕਦੀ ਰੋਜ਼ ਡੱਬਾ, ਭਾਵੇਂ ਕੋਈ ਵੀ ਚੀਜ਼ ਲੈ ਕੇ ਜਾਵੇ ਚੱਕ ਕੇ, ਕੋਈ ਗਲਤੀ ਕਰੀ ਜਾਵੇ ਉਹਨਾਂ, ਕਿਉਂਕਿ ਉਹਨਾਂ ਦੇ ਅਫਸਰ ਵੱਡੇ ਪ੍ਰਵਾਸੀ ਹੈ, ਉਹਨਾਂ ਨੂੰ ਮਾਫੀ ਹੈ ਸਭ ਕਾਸੇ ਦੀ, ਪੰਜਾਬੀ ਨੂੰ ਕੋਈ ਮਾਫੀ ਨਹੀਂ।
ਕੋਈ ਗਲਤੀ ਕਰੀ ਜਾਵੇ ਜਾਣੀ ਕਿ। ਹਾਂ, ਪੰਜਾਬੀ ਇੱਕ ਗਲਤੀ ਕਰਦੇ ਤਾਂ ਉਹਨੂੰ ਕੱਢ ਦਿੱਤਾ ਜਾਂਦਾ, ਜੇ ਵਿਦੇਸ਼ ਮੰਨ ਕੇ ਚੱਲੀ ਬਾਹਰਲੀ ਸਟੇਟ ਦਾ ਪੰਜਾਹ ਗਲਤੀਆਂ ਕਰਦੇ ਉਹਨੂੰ ਤਾਂ ਵੀ ਨਹੀਂ ਕੱਢਿਆ ਜਾਂਦਾ।
ਉਹ ਤਾਂ ਵੀ ਕੁਛ ਨਹੀਂ, ਧੱਕਾ ਨਹੀਂ ਉਹਨੂੰ ਨਾਲ ਦੀ ਨਾਲ।
ਹੱਥ ਬੰਨ੍ਹ ਕੇ ਅਪੀਲ ਕਰਦੇ ਆ ਜੀ ਪੰਜਾਬ ਗੌਰਮੈਂਟ ਅੱਗੇ ਵੀ ਇਹਨਾਂ ਵਿਚਾਰਿਆਂ ਦੀ ਜ਼ਰੂਰ ਸੁਣੀ ਜਾਵੇ। ਵੀਡੀਓ ਨੂੰ ਵੱਧ ਤੋਂ